ਕੀ ਗਵਾਹੀ ਹੈ ਤੁਹਾਡੀ?
ਪਾਸਟਰ ਜੀ, ਇਹਨਾਂ ਦੇ ਜਨਵਰੀ ਦੋ ਹਜ਼ਾਰ ਪੱਚੀ ਚ ਪੇਟ 'ਚ ਦਰਦ ਹੋਣਾ ਸ਼ੁਰੂ ਹੋਇਆ।
ਦੋ ਹਜ਼ਾਰ ਪੱਚੀ ਫਸਟ ਹੂੰ ਹੂੰ
ਸਟਾਰਟਿੰਗ 'ਚ, ਜਨਵਰੀ ਮਹੀਨੇ 'ਚ। ਚਾਰ ਮਹੀਨੇ ਉਹ ਲਗਾਤਾਰ ਇਹਨਾਂ ਦੇ ਦਰਦ ਹੁੰਦਾ ਰਿਹਾ।
ਹੂੰ
ਤੇ ਫਿਰ ਪਾਸੇ ਚਾਰ ਮਹੀਨੇ ਵੀ ਇਹ ਨਾਰਮਲ ਦਵਾਈਆਂ ਲੈ ਲੈਂਦੇ ਸੀਗੇ, ਕੋਈ ਹੱਲ ਨਹੀਂ ਹੋਇਆ।
ਹੂੰ ਕਿੰਨੇ ਡਾਕਟਰਾਂ ਤੋਂ ਖਾਧੀ?
ਪੰਜ ਡਾਕਟਰ ਜੀ, ਪੰਜ ਡਾਕਟਰ ਬਦਲੇ।
ਅੱਛਾ, ਪੰਜਾਂ ਡਾਕਟਰਾਂ ਤੋਂ ਦਵਾਈ ਲਈ, ਉਹਨਾਂ ਨੇ ਕੀ ਦੱਸਿਆ ਤੁਹਾਨੂੰ?
ਉਹ ਦਵਾਈ ਦੇ ਦਿੰਦੇ, ਦਵਾਈ ਖਾਓ ਤੇ ਫਰਕ ਪੈ ਜਾਏਗਾ, ਦੁਬਾਰੇ ਫੇਰ ਆਓ ਜੀ। ਮੈਂ ਇੱਕ ਵਾਰ
ਕੀ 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 ਕਹਿੰਦੇ ਸੀ ਉਹ?
ਉਹ ਫਿਰ ਫੱਟ 'ਚ ਇੱਕ ਤਾਂ ਪਥਰੀ ਬੋਲਦੇ ਡਾਕਟਰਾਂ ਦੇ, ਪਥਰੀ ਪਿੱਤੇ 'ਚ।
ਅੱਛਾ, ਕਹਿੰਦੇ ਵੀ ਪਿੱਤੇ 'ਚ ਪੱਥਰੀ ਹੈ ਕਹਿੰਦੇ।
ਹਾਂ, ਇੱਕ ਪੇਟ 'ਚ ਗੰਢ ਸੀ ਮੇਰੇ।
ਐ ਮਾਈਕ ਦੀ ਆਵਾਜ਼ ਸਹੀ ਸਹੀ ਕਰੋ।
ਪੇਟ 'ਚ ਗੰਢ ਸੀ ਡਾਕਟਰ ਜੀ।
ਅੱਛਾ, ਪੇਟ 'ਚ ਗੰਢ ਸੀ।
ਹਾਂਜੀ।
ਗੰਢ ਕਿੱਥੇ ਸੀ?
ਬੱਚੇਦਾਨੀ 'ਚ।
ਅੱਛਾ, ਬੱਚੇਦਾਨੀ 'ਚ ਗੰਢ ਸੀ ਤੇ ਪਿੱਤੇ 'ਚ ਪੱਥਰੀ।
ਪੱਥਰੀ ਦੱਸੀ ਸੀ ਇਹਨਾਂ ਨੇ।
ਅੱਛਾ, ਤੇ ਉਹਦਾ ਹੱਲ ਕੀ ਦੱਸਿਆ ਸੀ?
ਹਾਂਜੀ, ਉਹ ਕਹਿੰਦੇ ਵੀ ਪਥਰੀ ਦਾ ਆਪਰੇਸ਼ਨ ਹੋਊਗਾ।
ਪੱਥਰੀ ਦਾ ਕੀ ਕਹਿੰਦੇ ਸੀ?
ਆਪਰੇਸ਼ਨ ਹੋਊਗਾ।
ਅੱਛਾ, ਪੱਥਰੀ ਦਾ ਆਪਰੇਸ਼ਨ ਵੀ ਪਿੱਤੇ 'ਚੋਂ ਕੱਢ ਦਿਆਂਗੇ ਕਹਿੰਦੇ।
ਹਾਂਜੀ ਹਾਂਜੀ, ਇਹਦਾ ਆਪਰੇਸ਼ਨ ਹੋਊਗਾ, ਬਸ ਉਹਨੇ ਆਪਰੇਸ਼ਨ ਹੀ ਬੋਲਿਆ ਸੀਗਾ।
ਅੱਛਾ, ਤੇ ਗੰਢ ਨੂੰ ਕੀ ਕਹਿੰਦੇ ਸੀ?
ਗੰਢ ਦੇ ਡਰ ਵਾਲੀ ਗੱਲ ਨਹੀਂ ਕੋਈ, ਵੀ ਤੁਸੀਂ ਕਢਾਉਣੀ ਤਾਂ ਕਢਾ ਸਕਦੇ, ਨਹੀਂ ਤਾਂ ਨਹੀਂ ਕਢਵਾ ਸਕਦੇ।
ਅੱਛਾ।
ਤੇ ਗੰਢ ਦੀ ਮੈਨੂੰ ਦਿੱਕਤ ਬਹੁਤ ਸੀ ਬੈਠਣ 'ਚ, ਮੈਥੋਂ ਬੈਠਿਆ ਨਹੀਂ ਜਾਂਦਾ ਸੀਗਾ।
ਅੱਛਾ, ਬੈਠਾ ਨਹੀਂ ਜਾਂਦਾ ਸੀ, ਪਿੰਜਣੀਆਂ ਭਾਰ
ਹਾਂਜੀ ਹਾਂਜੀ, ਮੈਂ ਤਾਂ ਬੈਠਾ ਸੀ, ਰੋਟੀ ਬਣਾਉਂਦੀ ਸੀ ਤੇ ਮੈਂ ਉਹ ਇੱਟਾਂ ਰੱਖ ਕੇ ਚਕਲੇ ਤੇ ਫਿਰ ਰੋਟੀ ਵੇਲਦੀ ਸੀ। ਮੇਰੇ ਪੇਟ ਵੀ ਗੋਡੇ ਵਿੱਚ ਨਹੀਂ ਆਉਂਦਾ ਸੀਗਾ, ਬਹੁਤ ਦਿੱਕਤ ਸੀ ਬੈਠਣ 'ਚ ਮੈਨੂੰ।
ਉਸ ਗੰਢ ਕਰਕੇ।
ਹਾਂਜੀ।
ਹੂੰ।
ਬਸ ਇਹਨਾਂ ਨੇ ਲਿਖਾਇਆ ਹੈ ਵੀ ਜੋ ਜਦੋਂ ਇਹ ਬੈਠਦੇ ਸੀ, ਫੱਟੀ ਤੇ ਵੀ ਬੈਠਦੇ ਸੀ, ਤੇ ਜਦੋਂ ਥੱਲੋਂ ਵੀ ਗੋਡਾ ਲੱਗਦਾ ਸੀ ਤੇ ਬਹੁਤ ਜ਼ਿਆਦਾ ਗੰਢ ਇਹਨਾਂ ਨੂੰ ਰੜਕਦੀ ਸੀ।
ਅੱਛਾ।
ਇਹਨਾਂ ਨੂੰ ਇੰਜ ਲੱਗਦਾ ਸੀ ਕਿ ਕੋਈ ਵੱਡੀ ਬਿਮਾਰੀ ਬਣ ਗਈ, ਤੇ ਲੋਕ ਵੀ ਇਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਆਪਰੇਸ਼ਨ ਕਰਵਾ ਲਓ ਤੇ ਇਹਨੂੰ ਗੰਢ ਨੂੰ ਤੇ ਪੱਥਰੀ ਨੂੰ ਕਢਵਾ ਦਿਓ।
ਹੂੰ।
ਇਹਨਾਂ ਨੇ ਤਿੰਨ ਡਾਕਟਰਾਂ ਤੋਂ ਦਵਾਈਆਂ ਖਾਧੀਆਂ।
ਅੱਛਾ, ਤੁਸੀਂ ਕਿਹਨੂੰ ਨੂੰ ਦੱਸਿਆ? ਆਪਦੇ ਰਿਸ਼ਤੇਦਾਰਾਂ ਨੂੰ ਜਾਂ ਘਰਦਿਆਂ ਨੂੰ ਦੱਸਿਆ?
ਹਾਂਜੀ, ਮੇਰੀ ਭੈਣ ਨੂੰ ਬੋਲਿਆ ਦੀ, ਮੇਰੀ ਭੈਣ ਆਂਦੀ ਕੀ ਗੱਲ, ਠੀਕ ਆ? ਮੈਂ ਕਿਹਾ ਹਾਂਜੀ ਠੀਕ ਆ। ਮੈਨੂੰ ਆਂਦੀ ਕੀ ਗੱਲ ਆਈ, ਤੂੰ ਦਵਾਈ ਲੈ ਲੈ ਕੋਈ ਚੰਗੀ, ਤੂੰ ਟੈਸਟ ਕਰਵਾ ਆਂਦੀ। ਤੇ ਮੈਂ ਮੇਰੀ ਭੈਣ ਨੂੰ ਬੋਲਿਆ ਵੀ ਟੈਸਟਾਂ 'ਚ ਵੀ ਪਥਰੀ ਆਈ ਆ।
ਹੂੰ।
ਮੈਨੂੰ ਆਂਦੀ ਤੂੰ ਆਪਰੇਸ਼ਨ ਕਰਵਾ ਲਾ। ਮੈਂ ਆਪਰੇਸ਼ਨ ਨਹੀਂ ਮੈਂ ਕਰਾਉਣਾ, ਮੈਂ ਕਿਹਾ।
ਅੱਛਾ, ਜਦੋਂ ਤੁਹਾਨੂੰ ਦੱਸਿਆ ਵੀ ਮੇਰੇ ਗੰਢ ਵੀ ਆ ਤੇ ਪੱਥਰੀ ਵੀ ਆ, ਉਹਨਾਂ ਨੇ ਦੱਸਿਆ ਆਪਰੇਸ਼ਨ ਕਰਾਓ, ਫਿਰ ਤੁਸੀਂ ਨਹੀਂ ਕਰਾਇਆ?
ਹਾਂਜੀ। ਨਹੀਂ।
ਅੱਛਾ, ਫਿਰ ਮੈਨੂੰ ਕੀ ਲਿਖਾਇਆ?
ਬਸ ਜੀ, ਇਹਨਾਂ ਨੇ ਲਿਖਾਇਆ ਕਿ ਇਹਨਾਂ ਨੇ ਆਪਰੇਸ਼ਨ ਨਹੀਂ ਕਰਵਾਇਆ।
ਹੂੰ।
ਇਹ ਜੀਸਸ ਆਲ ਸੋਲੂਸ਼ਨ the church of ਡੋਕ ਨਾਲ ਜੁੜੇ ਹੋਏ ਆ।
ਹੂੰ। ਭੈਣ,
ਇਹ ਵੱਡੀਆਂ ਵੱਡੀਆਂ ਗਵਾਹੀਆਂ ਨੂੰ ਚ- ਪਰਮੇਸ਼ਰ ਦੀ ਹਜ਼ੂਰੀ 'ਚ ਸੁਣਦੇ ਆ ਵੀ ਪਰਮੇਸ਼ਰ ਲੋਕਾਂ ਨੂੰ ਅਹ, ਚੰਗਾ ਕਰਦਾ, ਪਰਮੇਸ਼ਰ ਮੈਨੂੰ ਵੀ ਚੰਗਾ ਕਰੇਗਾ।
ਹਾਂ। ਅੱਛਾ ਭੈਣ, ਰੋ ਕਿਉਂ ਰਹੇ ਆ? ਕਿਸ ਗੱਲ ਤੋਂ ਰੋ ਰਹੇ? ਹੁਣ ਤਾਂ ਪ੍ਰਭੂ ਨੇ ਤੁਹਾਡੀ ਗੰਢ ਖਤਮ ਕਰਤੀ ਆ, ਪੱਥਰੀ ਖਤਮ, ਕਿ ਖੁਸ਼ੀ ਆ? ਅੱਛਾ, ਫਿਰ ਕੀ- ਅੱਗੇ ਕੀ ਹੋਇਆ ਮੈਨੂੰ?
ਬਸ ਜੀ, ਜੀਸਸ ਆਲ ਸੋਲੂਸ਼ਨ the church of ਡੋਕ ਨਾਲ ਜੁੜੇ ਹੋਏ ਆ।
ਹੂੰ।
ਇਹਨਾਂ ਨੇ ਪਰਮੇਸ਼ਰ ਦੀ ਹਜ਼ੂਰੀ 'ਚ ਬਹੁਤ ਵੱਡੀਆਂ ਵੱਡੀਆਂ ਗਵਾਹੀਆਂ ਨੂੰ ਸੁਣਿਆ ਵੀ ਲੋਕ ਲੋਕਾਂ ਨੂੰ ਪਰਮੇਸ਼ਰ ਚੰਗਾ ਕਰ ਸਕਦਾ ਤੇ ਮੈਨੂੰ ਵੀ ਜ਼ਰੂਰ ਚੰਗਾ ਕਰੇਗਾ।
ਹੂੰ ਇਹਨਾਂ ਨੇ ਵਿਸ਼ਵਾਸ ਰੱਖਿਆ।
ਹਾਂਜੀ।
ਬਹੁਤ ਸਾਰੇ ਆਪਣੇ ਚਰਚ 'ਚ ਵੀ ਕਿਸੇ ਦੀ ਪੱਥਰੀ ਕਿ ਗਾਇਬ ਹੋਈ, ਕਿਸੇ ਦੀ ਰਸੌਲੀ ਗਾਇਬ ਹੋਈ, ਤੇ ਇਹਨਾਂ ਨੇ ਜਦੋਂ ਟੈਸਟਮਨੀਆਂ ਸੁਣਦੇ ਸੀ, ਇਹਨਾਂ ਦਾ ਫੇਥ ਸੀ, ਇਹਨਾਂ ਦਾ ਵਿਸ਼ਵਾਸ ਸੀ ਵੀ ਪ੍ਰਭੂ ਮੈਨੂੰ ਵੀ ਚੰਗਾ ਕਰੇਗਾ। ਇਹ ਖੜੇ ਰਹੇ, ਅੜੇ ਰਹੇ। ਅੱਗੇ ਕੀ ਲਿਖਿਆ ਹੈ?
ਬਸ ਜੀ, ਫਿਰ ਲਗਾਤਾਰ ਚਰਚ ਨੂੰ ਅਟੈਂਡ ਕਰਦੇ ਰਹੇ। ਇਹਨਾਂ ਨੇ ਦਵਾਈਆਂ ਖਾਧੀਆਂ ਪਰ ਕੋਈ ਫਰਕ ਨਹੀਂ ਪਿਆ।
ਹੂੰ
ਨਰਸ ਨੇ ਵੀ ਇਹਨਾਂ ਨੂੰ ਸਪੈਸ਼ਲ, ਜਿਹੜੀ ਨਰਸ ਕੋਲੇ ਇਹਨਾਂ ਨੂੰ ਡਾਕਟਰ ਨੇ ਭੇਜਿਆ ਸੀ ਬੱਚੇਦਾਨੀ ਦੀ ਗੰਢ ਬਾਰੇ, ਉਹਨੇ ਵੀ ਬੋ- ਦਵਾਈਆਂ ਦੇ ਕੇ ਬੋਲਿਆ ਵੀ ਜੇ ਦਵਾਈਆਂ ਨਾਲ ਨਾ ਹੱਲ ਹੋਏ ਤਾਂ ਤੁਹਾਡਾ ਆਪਰੇਸ਼ਨ ਹੀ ਤੁਹਾਨੂੰ ਕਰਵਾਉਣਾ ਪਵੇਗਾ।
ਹੂੰ ਅੱਛਾ, ਤੁਸੀਂ ਦਵਾਈਆਂ ਖਾਧੀਆਂ, ਹੋ ਗਿਆ ਹੱਲ?
ਹਾਂਜੀ। ਨਹੀਂ ਜੀ।
ਜੇ ਦਵਾਈ ਖਾਂਦੇ ਤਾਂ ਪਾਸਟਰ ਜੀ ਥੋੜਾ ਬਹੁਤ ਇਹਨਾਂ ਨੂੰ ਦਰਦ ਰੁਕਦਾ ਸੀ, ਪਰ ਪ੍ਰੋਪਰ ਹੱਲ ਨਹੀਂ ਹੋਇਆ।
ਅੱਛਾ, ਜਦੋਂ ਜਿੰਨਾ ਚਿਰ ਦਵਾਈ ਖਾਂਦੇ ਸੀ, ਪੱਥਰੀ ਦਾ ਦਰਦ ਤੇ ਜਿਹੜਾ ਗੰਢ ਦਾ ਦਰਦ ਸੀ ਉਹ ਰੁਕ ਜਾਂਦਾ ਸੀ, ਯਾਨੀ ਕਿ ਨਸ਼ਾ ਸੀ ਉਸ ਮੈਡੀਸਨ 'ਚ। ਜਦੋਂ ਦਵਾਈ ਛੱਡ ਦਿੰਦੇ ਸੀ ਫੇਰ ਉਵੇਂ ਹੀ ਹੁੰਦਾ ਸੀ।
ਹਾਂਜੀ।
ਤੁਹਾਨੂੰ ਕੀ ਲੱਗਦਾ ਸੀ ਵੀ ਮੈਂ ਠੀਕ ਹੋ ਜਾਵਾਂਗੀ ਜਾਂ ਨਹੀਂ ਹੋ ਜਾਵਾਂਗੀ?
ਮੈਨੂੰ ਪਾਸਟਰ ਜੀ ਐਂ ਲੱਗਦਾ ਸੀ ਵੀ ਮੈਂ ਦਵਾਈਆਂ ਨਾਲ ਨਹੀਂ ਠੀਕ ਹੋ ਸਕਦੀ, ਮੈਨੂੰ ਖੁਦਾ ਹੀ ਚੰਗਾ ਕਰੂਗਾ।
ਤੁਹਾਡਾ ਭਰੋਸਾ ਸੀ।
ਹਾਂਜੀ।
ਤੁਹਾਡੇ ਮਨ 'ਚ ਕੋਈ ਇਸ ਤਰ੍ਹਾਂ ਦਾ ਆਂਦਾ ਸੀ ਵੀ ਕੀ ਹੋ ਗਿਆ ਮੇਰੇ ਨਾਲ ਜਾਂ ਇਸ ਤਰ੍ਹਾਂ ਦਾ?
ਨਹੀਂ ਜੀ, ਮੈਂ ਨਹੀਂ ਘਬਰਾਈ। ਮੇਰੀ ਅਸੀਂ ਚਾਰ ਭੈਣਾਂ ਸੀ, ਚਾਰਾਂ ਭੈਣ, ਤਿੰਨਾਂ ਭੈਣਾਂ ਦੇ ਆਪਰੇਸ਼ਨ ਹੋਇਆ ਪੱਥਰੀਆਂ ਦੇ।
ਹੂੰ
ਮੈਂ ਪਰਮੇਸ਼ਰ ਤੇ ਬਹੁਤ ਮੈਂ ਨਹੀਂ, ਮੈਂ ਪਰਮੇਸ਼ਰ ਸਾਹਿਬ, ਮੇਰੇ ਭੈਣ ਆਪਰੇਸ਼ਨ ਹੋਇਆ ਪਰ ਮੇਰਾ ਆਪਰੇਸ਼ਨ ਨਹੀਂ ਹੁੰਦਾ, ਮੈਂ ਜਿੰਦਾ ਖੁਦਾ ਜੋ ਹਜ਼ੂਰੀ ਜਾਂਦੀ।
ਤੁਹਾਡੇ ਮੂੰਹ ਦੇ ਵਰਡ ਸੀ ਵੀ ਤੁਹਾਡੇ ਮੂੰਹ 'ਚ ਇਹ ਵਰਡ ਸੀ ਵੀ ਮੈਂ ਆਪਰੇਸ਼ਨ ਨਹੀਂ ਕਰਾਵਾਂਗੀ, ਵੀ ਮੇਰਾ ਖੁਦਾ ਮੈਨੂੰ ਚੰਗਾ ਕਰੇਗਾ।
ਹਾਂਜੀ।
ਹੁਣ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਆ। ਪਿਛਲੇ ਸੰਡੇ ਕਿੰਨੇ ਕਿੰਨੇ ਵਚਨ ਸੁਣਿਆ? ਹੂੰ ਯਾਦ ਆ ਤੁਹਾਨੂੰ? ਹੈ ਮੂੰਹ ਤੇ ਸੀ। ਆਪ ਅੰਗੀਕਾਰ ਕਿਸ ਤਰ੍ਹਾਂ ਦਾ?
ਸਹੀ ਹਾਂਜੀ।
ਅੱਛਾ, ਤੁਹਾਡੇ ਮੂੰਹ ਦੇ ਵਰਡ ਸੀ ਵੀ ਮੇਰਾ ਆਪਰੇਸ਼ਨ ਨਹੀਂ ਹੋਏਗਾ, ਮੇਰਾ ਪਰਮੇਸ਼ਰ ਮੈਨੂੰ ਚੰਗਾ ਕਰੇਗਾ। ਅੱਛਾ, ਫਿਰ ਮੈਨੂੰ ਚੰਗਿਆਈ ਕਿਵੇਂ ਮਿਲੀ ਇਹਨਾਂ ਨੂੰ?
ਪਾਸਟਰ ਜੀ, ਫਿਰ ਪਰਮੇਸ਼ਰ ਦੇ ਦਾਸ ਨੇ ਬੋਲਿਆ ਕਿ ਤੁਸੀਂ ਸੱਤ ਦਿਨ ਦੀ ਫਾਸਟਿੰਗ ਕਰਨੀ ਹੈ। ਆਪਾਂ ਚਰਚ 'ਚ ਸਭ ਜਾਣੇ ਸੱਤ ਦਿਨ ਦੀ ਫਾਸਟਿੰਗ ਰੱਖਣੀ ਹੈ।
ਹੂੰ
ਜਦੋਂ ਪਰਮੇਸ਼ਰ ਦੇ ਦਾਸ ਨੇ ਬੋਲਿਆ ਕਿ ਆਪਾਂ ਸੱਤ ਦਿਨ ਦੀ ਫਾਸਟਿੰਗ ਕਰਨੀ ਹੈ, ਤੇ ਇਸ ਭੈਣ ਨੇ ਵਿਸ਼ਵਾਸ ਨਾਲ ਉਹ ਸੱਤ ਦਿਨ ਦੀ ਵਰਤ ਰੱਖਣਾ ਸ਼ੁਰੂ ਕੀਤਾ।
ਹੂੰ ਹੂੰ
ਇਹਨਾਂ ਨੇ ਵਿਸ਼ਵਾਸ ਸੀ ਵੀ ਜੇ ਮੈਂ ਉਹ ਵਰਤ ਰੱਖਾਂਗੀ ਤਾਂ ਪਰਮੇਸ਼ਰ ਮੈਨੂੰ ਇਸ ਬਿਮਾਰੀ ਤੋਂ ਹੀਲ ਕਰ ਦੇਗਾ।
ਹੂੰ
ਇਹਨਾਂ ਨੇ ਵਿਸ਼ਵਾਸ ਨਾਲ ਉਹਨਾਂ ਫਾਸਟਿੰਗ ਨੂੰ ਕੀਤਾ ਤੇ ਸੇਮ ਹੀ ਜਿਵੇਂ ਇਹਨਾਂ ਨੇ ਬੋਲਿਆ ਸੀ, ਸੇਮ ਹੀ ਹੋਇਆ।
ਹੂੰ
ਉਸ ਦਿਨ ਤੋਂ ਫਾਸਟਿੰਗ ਖਤਮ ਹੋਣ ਤੋਂ ਬਾਅਦ ਇਹ ਬਿਲਕੁਲ ਠੀਕ ਆ ਪਾਸਟਰ ਜੀ।
ਅੱਛਾ, ਹੁਣ ਗੰਢ ਕੋਈ ਨਹੀਂ, ਕੋਈ ਪੱਥਰੀ ਨਹੀਂ, ਬਿਲਕੁਲ ਠੀਕ ਆ।
ਨਹੀਂ ਜੀ। ਨਹੀਂ। ਹਾਂਜੀ।
ਇਹ ਕਿੰਨੇ ਐਮ ਐਮ ਦੀ ਆਈ ਸੀ ਪੱਥਰੀ ਇਹਦੇ ਚ?
ਇੱਕ ਸੌ ਪੰਦਰਾਂ ਤੋਂ ਅਠਾਰਾਂ ਤੱਕ ਉਹ ਪੱਥਰੀ ਸੀ ਪਾਸਟਰ ਜੀ, ਤੇ ਦਸ ਐਮ ਐਮ ਦੀ ਉਹ ਜਿਹੜੀ ਗੰਢ ਸੀਗੀ।
ਹੂੰ ਖੋਲ ਖੋਲ ਕੇ ਦਿਖਾਓ ਫਾਈਲ, ਖੋਲੋ ਗੁਰਜਿੰਦਰ, ਖੋਲ,
ਕੈਮਰੇ ਨੇੜੇ ਲਾ,
ਨੇੜੇ ਲਿਆਓ।
ਹੋਰ ਨੇੜੇ ਦਿਖੀ ਜਾ, ਹੋਰ ਕਲੀਅਰ ਕਰ।
ਆ ਜਿਹੜੀ ਆ ਸੀ।
Gall bladder.
ਚੰਗੀ ਤਰ੍ਹਾਂ ਨੀਚੇ ਬਸ। ਅੱਛਾ, ਹੁਣ ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਠੀਕ ਹੋਇਆ ਨੂੰ?
ਡਾਕਟਰ ਜੀ, ਅੱਜ ਸੰਡੇ ਆ, ਪਿਛਲੇ ਸੰਡੇ ਵਾ ਆਪਣਾ ਵਾ-
ਸੱਤ ਤਰੀਕ ਤੋਂ ਪਾਸਟਰ ਜੀ ਇਹ ਬਿਲਕੁਲ ਠੀਕ ਆ, ਹੁਣ ਇਹ ਪਿੰਜਣੀਆਂ ਭਾਰ ਵੀ ਬੈਠ ਜਾਂਦੇ ਆ।
ਅੱਛਾ, ਪਿੰਜਣੀਆਂ ਭਾਰ ਵੀ ਬੈਠਦੇ ਆ, ਕੋਈ ਦਰਦ ਨਹੀਂ, ਕੋਈ ਪੱਥਰੀ ਦਾ ਕੋਈ, ਜਾਣੀ ਕਿ ਸਟੋਨ ਵੀ ਖਤਮ ਹੋ ਗਿਆ, ਪੱਥਰੀ ਵੀ ਖਤਮ ਹੋ ਗਈ, ਗੰਢ ਵੀ ਖਤਮ ਹੋ ਗਈ। ਪਹਿਲਾਂ ਕੀ ਦਿੱਕਤ ਆਂਦੀ ਸੀ ਉਹਨਾਂ ਨਾਲ?
ਮੈਂ ਬੈਠਣ 'ਚ ਬਹੁਤ ਦਿੱਕਤ ਨਹੀਂ, ਬੈਠਣ ਨਹੀਂ ਜਾਂਦਾ, ਬੈਠਣ ਤੋਂ ਮੈਂ ਤਰਸਦੀ ਸੀ, ਮੈਂ ਬੈਠਣ ਤੋਂ ਬਹੁਤ ਦਿੱਕਤ।
ਜਿਹੜਾ ਪੱਥਰੀ ਦਾ ਦਰਦ ਸੀ,
ਨਹੀਂ, ਮੈਂ ਬਾਹਰ ਜ਼ਿਆਦਾ ਗੰਢ ਹੀ।
ਜ਼ਿਆਦਾ ਗੰਢ ਦਾ ਸੀਗਾ। ਅੱਛਾ, ਹੁਣ ਕੋਈ ਦਰਦ ਨਹੀਂ। ਉਹ ਸੱਤ ਦਿਨ ਹੋ ਗਿਆ, ਪਹਿਲਾਂ ਡੇਲੀ ਹੁੰਦਾ ਹੁੰਦਾ ਸੀ, ਹੁਣ ਸੱਤ ਦਿਨ ਹੋ ਗਏ। ਤੁਸੀਂ ਫੀਲ ਕੀਤਾ ਵੀ ਪ੍ਰਭੂ ਨੇ ਮੈਨੂੰ ਛੂਹ ਲਿਆ। ਜਿਸ ਤੱਕ ਬਾਰਾਂ ਸਾਲ ਦੀ ਰੋਗਣ ਨੇ ਜਦੋਂ ਹੀ ਪ੍ਰਭੂ ਨੇ ਛੂਹਿਆ, ਉਦੋਂ ਹੀ ਉਹਨੇ ਮਹਿਸੂਸ ਕਰ ਲਿਆ। ਤਾਂ ਸੱਚਮੁੱਚ ਤੁਸੀਂ ਵੀ ਸੱਚਮੁੱਚ ਚੰਗੇ ਹੋ ਚੁੱਕੇ ਆ। ਕੋਈ ਦਰਦ ਨਹੀਂ ਹੋਣਾ, ਕੋਈ ਗੰਢ ਦਾ ਕੋਈ ਗੰਢ ਨਹੀਂ, ਕੋਈ ਪੱਥਰੀ ਨਹੀਂ ਹੋਣਾ। ਪ੍ਰਭੂ ਨੇ ਤੁਹਾਨੂੰ ਚੰਗਾ ਕੀਤਾ। ਪ੍ਰਭੂ ਲਈ ਵੱਡੀ ਸਾਰੀ ਤਾਰੀਫ ਕਰਦੇ ਹਾਂ, ਵੱਡੀ ਸਾਰੀ ਹਾਲੇਲੂਇਆ ਬੋਲੋ।
Audio Jungle.